ਕਿਤੇ ਕ੍ਰਿਟਿਸਿਜ਼ਮ ਕਰਨਗੇ ਕਿ ਮੈਂ ਦੱਸ ਦਿਆਂ ਇਹਨਾਂ ਨੂੰ ਹਾਊਸ ਦੇ ਅੰਦਰ, ਉਹ ਸੱਠ ਹਜ਼ਾਰ ਕਰੋੜ ਰੁਪਇਆ ਉਹ ਆ ਜਦੋਂ punjab ਦੇ ਅੰਦਰ congress ਪਾਰਟੀ ਦਾ ਰਾਜ ਸੀਗਾ, ਜਦੋਂ ਇੱਕ ਜ਼ਿਆਦਾ ਸ਼ੇਰੋ ਸ਼ੇਰੀ ਕਰਨ ਵਾਲੇ ਸਾਥੀ ਇਹਨਾਂ ਦੇ punjab ਦੇ ਫਾਈਨਾਂਸ ਮਿਨਿਸਟਰ ਸੀਗੇ, ਉਹਨਾਂ ਨੇ ਜਾ ਕੇ ਕੇਂਦਰ ਸਰਕਾਰ ਨੂੰ ਸਹਿਮਤੀ ਦਿੱਤੀ ਸੀ। ਕਿਸ ਗੱਲ ਦੀ sir? One nation one tax, one nation one tax ਦੀ ਥਿਊਰੀ ਦੇ ਉੱਤੇ ਮੋਹਰ ਲਾਈ ਸੀ ਕਿ ਅਸੀਂ ਦੇਸ਼ ਦੇ ਨਾਲ ਆ। ਔਰ ਉਸ ਸਮੇਂ ਕੇਂਦਰ ਸਰਕਾਰ ਨੇ ਕਮਿਟ ਕੀਤਾ ਸੀਗਾ, ਇਹ ਕਿਹਾ ਸੀਗਾ ਕਿ ਅਸੀਂ ਜਦ ਤੱਕ ਸਟੇਟ ਦੀ ਇਕਨੋਮੀ ਸਟੇਬਲ ਨਹੀਂ ਹੋ ਜਾਂਦੀ, ਜਦ ਤੱਕ ਸਟੇਟਾਂ ਦੀ ਇਕਨੋਮੀ ਸਟੇਬਲ ਨਹੀਂ ਹੋ ਜਾਂਦੀ, ਅਸੀਂ ਟਿਲ then ਅਸੀਂ ਆਪਣਾ ਕੰਪਨਸੇਸ਼ਨ ਸੈਸ ਜਿਹੜਾ ਉਹ ਜਾਰੀ ਰੱਖਾਂਗੇ। ਇਸ ਗੱਲ ਦੀ ਕਮਿਟਮੈਂਟ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਗਈ ਸੀ, ਕੇਂਦਰ ਸਰਕਾਰ ਵੱਲੋਂ ਕੀਤੀ ਗਈ ਸੀ, ਪਰ ਲੇਕਿਨ ਉਹ ਕੰਪਨਸੇਸ਼ਨ ਸੈਸ ਜਿਹੜਾ ਸਿਰਫ ਔਰ ਸਿਰਫ ਪਹਿਲੇ ਪੰਜ ਸਾਲ ਮਿਲਿਆ। ਔਰ ਪਹਿਲੇ ਪੰਜ ਸਾਲ ਸਤਾਰਾਂ ਤੋਂ ਲੈ ਕੇ ਬਾਈ ਤੱਕ, ਜਦੋਂ ਤੱਕ congress ਪਾਰਟੀ ਦੀ ਸਰਕਾਰ ਰਹੀ, ਉਹ ਕੰਪਨਸੇਸ਼ਨ ਸੈਸ ਮਿਲਦਾ ਰਿਹਾ। ਉਸ ਤੋਂ ਬਾਅਦ ਉਹ ਸੈਸ ਦਾ ਭੋਗ ਪੈ ਗਿਆ, ਕਿਉਂਕਿ ਜਦੋਂ ਦੁਬਾਰਾ ਰਿਵਿਊ ਦੀ ਗੱਲ ਹੋਈ ਤਾਂ ਉਸ ਕੰਪਨਸੇਸ਼ਨ ਸੈਸ ਦੇ ਗਰੁੱਪ ਆਫ ਮਿਨਿਸਟਰ ਦਾ ਮੈਂ ਵੀ ਮੈਂਬਰ ਸੀਗਾ। ਰੇਟ ਰੈਸ਼ਨਲਾਈਜੇਸ਼ਨ ਕਮੇਟੀ ਦਾ ਇੱਕ ਦਿਨ ਲਈ ਮੈਂਬਰ ਮੈਨੂੰ ਵੀ ਮੈਂਬਰ ਬਣਾਇਆ ਗਿਆ ਸੀਗਾ ਔਰ ਦੋ ਤਿੰਨ ਹੋਰ ਕਮੇਟੀਆਂ 'ਚ ਮੈਂਬਰ ਬਣਾਇਆ ਗਿਆ ਸੀਗਾ। ਪਰ ਲੇਕਿਨ ਜਦੋਂ ਯੂਨੀਅਨ ਗਵਰਨਮੈਂਟ ਦੀ ਪ੍ਰਪੋਜ਼ਲ ਆਉਂਦੀ ਆ ਜੀਐਸਟੀ ਕੌਂਸਲ 'ਚ, ਤਾਂ ਉਹ ਤੁਰੰਤ ਜਿਹੜੀ ਆ ਪ੍ਰਵਾਨ ਹੋ ਜਾਂਦੀ ਆ। ਹੁਣ ਜਿਹੜੀ ਰੇਟ ਲਾਗੂ ਹੋਏ ਨੇ punjab 'ਚ, ਜਿਹੜੇ ਪੰਜ ਸਲੈਬਾਂ ਤੋਂ ਤਿੰਨ ਸਲੈਬਾਂ ਬਣੀਆਂ ਨੇ, ਕਹਿਣ ਨੂੰ ਤਾਂ ਚਾਰ ਤੋਂ ਦੋ ਬਣੀਆਂ ਨੇ, ਮੈਂ ਇੱਥੇ ਵੀ ਕਰੈਕਟ ਕਰ ਦਿਆਂ, ਚਾਰ ਤੋਂ ਦੋ ਨਹੀਂ ਸਰ, ਉਹ ਪੰਜ ਸੀਗੀਆਂ, ਚਾਰ ਬਾਰਾਂ ਸੌਰੀ ਪੰਜ ਬਾਰਾਂ ਅਠਾਰਾਂ ਤੇ ਅਠਾਈ ਇੱਕ ਸਪੈਸ਼ਲ ਸੀਗੀ। ਹੁਣ ਕੀ ਬਣ ਗਿਆ? ਪੰਜ ਤੇ ਬਾਰਾਂ ਤੇ ਨਾਲ ਚਾਲੀ, ਹੁਣ ਤਿੰਨ ਇੱਕ ਸਪੈਸ਼ਲ ਸਲੈਬ ਲਿਖਤੀ। ਸੋ ਇਸ ਦੇ ਨਾਲ ਅਸੀਂ ਇਸ ਪ੍ਰਪੋਜ਼ਲ ਦਾ ਸਮਰਥਨ ਕੀਤਾ, ਪਰ ਲੇਕਿਨ ਇਸ ਦੇ ਨਾਲ ਵੀ ਛੇ ਹਜ਼ਾਰ ਕਰੋੜ ਰੁਪਏ ਦਾ ਘਾਟਾ ਪਊ। ਮੈਂ ਫਿਰ ਪਿੱਛੇ ਜਾਣਾ ਥੋੜਾ ਜਿਹਾ ਕਿ ਜਿਹੜੀ ਜੀਐਸਟੀ ਲਾਗੂ ਹੋਈ, ਜਦੋਂ ਵਨ ਨੇਸ਼ਨ ਵਨ ਟੈਕਸ ਦਾ ਫਾਰਮੂਲਾ ਲਾਗੂ ਹੋਇਆ, ਤਾਂ punjab ਦੀ ਜਿਹੜੀ punjab ਦਾ ਨੁਕਸਾਨ ਕਿੰਨਾ ਹੋਇਆ? punjab ਦਾ ਨੁਕਸਾਨ ਹੋਇਆ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ punjab ਦਾ ਨੁਕਸਾਨ ਹੋਇਆ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਪਹਿਲੇ ਪੰਜ ਸਾਲ ਕੰਪਨਸੇਸ਼ਨ ਕਿੰਨਾ ਮਿਲਿਆ ਸਪੀਕਰ ਸਾਹਿਬ? ਸਿਰਫ ਔਰ ਸਿਰਫ ਇਕਾਹਠ ਹਜ਼ਾਰ ਕਰੋੜ ਰੁਪਇਆ, ਇਕਾਹਠ ਹਜ਼ਾਰ ਕਰੋੜ ਰੁਪਏ ਦਾ ਕੰਪਨਸੇਸ਼ਨ ਮਿਲਿਆ। ਫਿਰ ਰਿਮੇਨਿੰਗ ਅਮਾਉਂਟ ਕਿੱਥੇ ਆ? ਪੰਜਾਹ ਹਜ਼ਾਰ ਕਰੋੜ ਰੁਪਇਆ ਰਿਮੇਨਿੰਗ ਅਮਾਉਂਟ ਸਾਡੀ ਸੈਂਟਰ ਵੱਲ ਬਕਾਇਆ ਪਈ ਹੈ। ਅਸੀਂ ਉਹਨਾਂ ਦੀ ਗੱਲ ਮੰਨੀ, ਅਸੀਂ ਸੈਂਟਰ ਸਰਕਾਰ ਨੇ ਚਲੋ ਠੀਕ ਆ, ਸਾਡੀ ਪੁਰਾਣੀ ਸਰਕਾਰ ਨੇ ਗੱਲ ਮੰਨੀ, ਪਰ ਲੇਕਿਨ ਅੱਜ ਸਾਡਾ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਲਾਸ ਹੋਇਆ। ਕਿਉਂਕਿ ਕਈ ਵਾਰ ਸਾਥੀ ਨਾਲ ਮੈਂ ਦੇਖਦਾ ਹੁੰਦਾ, ਮੈਂ ਟਵੀਟ ਦੇਖਦਾ ਹੁੰਦਾ, ਪੜ੍ਹਦਾ ਉਹਨਾਂ ਦੇ, ਕਹਿੰਦੇ ਨੇ ਜੀ ਪੰਜ ਸੌ ਕਰੋੜ ਰੁਪਏ ਦੀ ਬੋਰੋਇੰਗ ਕਿਉਂ ਕਰ ਲਈ, ਦੋ ਸੌ ਕਰੋੜ ਰੁਪਏ ਕਿਉਂ ਲੈ ਲਿਆ। ਭਰਾਵੋ, ਇਹ ਤੁਹਾਡੀ ਕੰਸੈਂਟ ਦਿੱਤੀ ਹੋਈ ਆ, ਤੁਸੀਂ ਸਹਿਮਤੀ ਦਿੱਤੀ ਹੋਈ ਆ ਕਿ ਅਸੀਂ ਦੇਸ਼ ਦੇ ਨਾਲ ਆ, ਅਸੀਂ ਵੀ ਦੇਸ਼ ਦੇ ਨਾਲ ਆ, ਪਰ ਲੇਕਿਨ ਉਹਦੇ ਕਰਕੇ ਜੋ ਹਰਜਾਨਾ, ਜੋ ਘਾਟਾ ਪਿਆਗਾ, ਉਹਦੇ ਬਾਰੇ ਵੀ ਸਾਨੂੰ ਸੋਚ ਲੈਣਾ ਚਾਹੀਦਾਗਾ। ਸੋ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਮਾਨਯੋਗ ਸਪੀਕਰ ਸਾਹਿਬ ਹੁਣ ਤੱਕ ਘਾਟਾ ਡਿਊ ਟੂ ਜੀਐਸਟੀ ਪਿਆਗਾ। ਜੇ ਪ੍ਰੀ ਜੀਐਸਟੀ ਰਜੀਮ ਹੁੰਦੀ ਜੇ ਪ੍ਰੀ ਜੀਐਸਟੀ ਰਜੀਮ ਹੁੰਦੀ ਤਾਂ ਮੈਂ ਸਮਝਦਾ ਸਾਨੂੰ ਘਾਟਾ ਨਹੀਂ ਪੈਣਾ ਸੀਗਾ। ਸੋ ਹੁਣ ਵੀ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇਗੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਦੀਆਂ ਕਿ ਅਸੀਂ ਮਿਲ ਕੇ ਗੱਲ ਕਰ ਲਈਏ, ਔਰ ਜੋ ਡਾਟਾ ਲਗਾਤਾਰ, ਕਿਉਂਕਿ ਅੰਕੜਾ ਵਧਦਾ ਜਾ ਰਿਹਾ ਹੈਗਾ, ਅੰਕੜਾ ਲਗਾਤਾਰ ਨੁਕਸਾਨ ਦਾ ਵਧਦਾ ਜਾ ਰਿਹਾ ਹੈਗਾ, ਸਿਲਟ ਕਿਤੇ ਡੀਸਿਲਟਿੰਗ ਹੋ ਰਹੀ ਆ, ਕਿਤੇ ਮਕਾਨ ਤਰੇੜਾਂ ਆ ਰਹੀਆਂ ਨੇਗੀਆਂ, ਸੀਐਮ ਸਾਹਿਬ ਲਗਾਤਾਰ ਅਪਰੋਚ ਕਰ ਰਹੇ ਨੇਗੇ, ਪਰ ਦੇਸ਼ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ ਮੌਕਾ ਦੇਣ ਦੀ ਬਜਾਏ ਇੱਕ ਜਿਹੜਾ ਨੋਮੀਨੇਟਡ ਵਿਅਕਤੀ ਆ ਪੰਜਾਬ ਦਾ ਰਾਜਪਾਲ, ਉਹਨੂੰ ਮਿਲਣ ਨੂੰ ਤਰਜੀਹ ਦੇ ਰਹੇ ਨੇਗੇ। ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬ ਦੇ ਕਿਸਾਨਾਂ ਨੂੰ ਦਿਲ ਤੋਂ ਨਫ਼ਰਤ ਕਰਦੀ ਆ। ਮਾਨਯੋਗ ਸਪੀਕਰ ਸਾਹਿਬ, ਤੁਸੀਂ ਵੀ ਜਾਣਦੇ ਹੋ, ਸਾਰਾ ਹਾਊਸ ਜਾਣਦਾ, ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ, ਜਦੋਂ ਤਿੰਨ ਬਲੈਕ ਲਾਜ਼ ਆਏ ਸੀ, ਤਾਂ ਪੰਜਾਬ ਦੇ ਕਿਸਾਨ ਨੇ, ਪੰਜਾਬ ਦੇ ਮਜ਼ਦੂਰ ਨੇ ਸਭ ਤੋਂ ਅੱਗੇ ਹੋ ਕੇ ਲੜਾਈ ਲੜੀ ਸੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ ਸੀਗਾ। ਅੱਜ ਉਹੀ ਖੁੰਦਕ ਜਿਹੜੀ ਆ, ਅੱਜ ਉਹੀ ਨਫ਼ਰਤ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਪ੍ਰਤੀ ਪਾਲ ਕੇ ਬੈਠੇ ਨੇ। ਇਹੀ ਕਾਰਨ ਆ ਕਿ ਸਿਰਫ ਅਨਾਉਂਸ ਕਰ ਗਏ, ਹਜੇ ਤੱਕ ਇੱਕ ਪੈਸਾ ਨਹੀਂ ਆਇਆ। ਇਹ ਸਾਥੀ ਕਹਿ ਰਹੇ ਨੇ ਕਿ ਪੈਸਾ ਦੇ ਦਿਓ। ਅਸੀਂ ਤਾਂ ਮੈਂ ਦੱਸਣਾ ਚਾਹੁੰਦਾ ਹਾਊਸ ਨੂੰ ਕਿ ਹੁਣ ਤੱਕ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ, ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਨੇਗੇ, ਉਹਨਾਂ ਲਗਭਗ ਉਣਾਹਠ ਉਣਾਹਠ ਪਰਿਵਾਰਾਂ ਨੂੰ ਅਸੀਂ ਜਿਹੜੀ ਆ ਮਾਲੀ ਮਦਦ ਆਲਰੇਡੀ ਮਾਨਯੋਗ ਸੀਐਮ ਸਾਹਿਬ ਨੇ ਜਾਰੀ ਕਰ ਦਿੱਤੀ ਆ। ਅਸੀਂ ਉਹ ਪੈਸੇ ਜਿਹੜੇ ਨੇ ਦੇ ਚੁੱਕੇ ਆਂਗੇ, ਔਰ ਜਿੱਦਾਂ ਜਿੱਦਾਂ ਗਿਰਦਾਵਰੀ ਹੋ ਰਹੀ ਆ ਔਰ ਜਿੱਦਾਂ ਜਿੱਦਾਂ ਸਾਡੇ ਅਧਿਕਾਰੀ ਜਿਹੜੇ ਨੇਗੇ ਉਹ ਅਸੈਸਮੈਂਟ ਭੇਜ ਰਹੇ ਨੇਗੇ, ਪੈਸੇ ਜਾ ਰਹੇ ਨੇਗੇ, ਪਰ ਲੇਕਿਨ ਅਸੀਂ ਬੜਾ ਮੈਂ ਵਿਸ਼ਵਾਸ ਦਿਵਾਉਣਾਗਾ, ਇੱਕ ਇੱਕ ਪੈਸਾ ਜਿਹੜਾਗਾ ਪੰਜਾਬ ਦਾ ਜਿੱਥੋਂ ਵੀ ਆ ਰਿਹਾਗਾ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਲਾਇਆ ਜਾਊਗਾ। ਇੱਕ ਵੀ ਪੈਸੇ ਦੀ ਕਿਸੇ ਵੀ ਕਿਸਮ ਦੀ ਨਾ ਕਿਸੇ ਅਧਿਕਾਰੀ ਦਾ ਕਿਸੇ ਹੋਰ ਵਿਅਕਤੀ ਨੂੰ ਐਮਬੈਜ਼ਲਮੈਂਟ ਕਰਨ ਦੀ ਬਿਲਕੁਲ ਆਗਿਆ ਨਹੀਂ ਦਿੱਤੀ ਜਾਊਗੀ। ਬਲਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਖੁਦ ਇਸ ਗੱਲ ਤੇ ਤਾਂ ਨਜ਼ਰ ਰੱਖ ਰਹੇ ਨੇ ਕਿ ਇੱਕ ਪੈਸਾ ਜਿਹੜਾ ਉਹ ਲੋਕਾਂ ਦੇ ਲੱਗਣਾ ਚਾਹੀਦਾ। ਪਰ ਦੂਸਰੇ ਪਾਸੇ ਮੈਂ ਦੇਖ ਰਿਹਾ ਸੀਗਾ, ਮੈਂ ਜ਼ਿਆਦਾ ਸਮਾਂ ਨਹੀਂ ਲਾਉਂਗਾ ਕਿਉਂਕਿ ਬਹੁਤ ਸਾਰੇ ਸਾਥੀਆਂ ਨੇ ਬੋਲਣਾਗਾ, ਕਿ ਦੇਸ਼ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਆ ਦੀ ਸਰਕਾਰ ਆ ਉਹ ਅਫਗਾਨਿਸਤਾਨ ਦੀ ਮਦਦ ਦੇ ਲਈ ਤਾਂ ਚੰਦ ਮਿੰਟਾਂ ਸਾਹਮਣੇ ਆਉਂਦੀ ਆ, ਪਰ ਸਾਡੇ ਲਈ ਜੇ ਇੱਕ ਮਹੀਨੇ ਬਾਅਦ ਵੀ ਆਏ ਤਾਂ ਵੀ ਸੋਲਾਂ ਸੌ ਕਰੋੜ ਰੁਪਈਆ ਉਹ ਵੀ ਹਜੇ ਤੱਕ ਦਿੱਤਾ ਨਹੀਂ। ਸੋ ਮੈਂ ਜੋ ਨਿੰਦਾ ਪ੍ਰਸਤਾਵ ਮਾਨਯੋਗ ਸਾਡੇ ਕੈਬਨਿਟ ਦੇ ਕੁਲੀਗ ਵਰਿੰਦਰ ਗੋਇਲ ਜੀ ਨੇ ਪੇਸ਼ ਕੀਤਾਗਾ, ਮੈਂ ਇਹਦੀ ਤਾਇਦ ਕਰਦਾਗਾ, ਮੈਂ ਇਹਦੀ ਇੰਡੋਰਸ ਕਰਦਾਗਾ। ਮੈਂ ਸਮਝਦਾਗਾ ਅੱਜ ਦੇਸ਼ ਨੂੰ ਦੱਸਣ ਦੀ ਲੋੜ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸਟੇਟਾਂ ਦੀ ਇਕਨੋਮੀ ਨੂੰ ਡੀਸਟੈਬਲਾਈਜ਼ ਕਰਨਾ ਚਾਹੁੰਦੀ ਆ।
ਉਹ ਫੈਡਰਲ ਸਟਰਕਚਰ ਨੂੰ ਤੋੜਨਾ ਚਾਹੁੰਦੀ ਆ। ਉਹ ਚਾਹੁੰਦੀ ਆ ਕਿ ਸਟੇਟਾਂ ਦੀ ਇਕਨੋਮੀ ਜਿਹੜੀ ਆ ਉਹ ਟੁੱਟ ਜਾਵੇ ਔਰ ਸਟੇਟ ਜਿਹੜੇ ਨੇਗੇ ਮੂਧੇ ਮੂੰਹ ਡਿੱਗ ਜਾਣ ਔਰ ਸਟੇਟ ਜਿਹੜੇ ਨੇਗੇ ਉੱਥੇ ਗੋਡੇ ਟੇਕ ਦੇਣ। ਪਰ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ, ਨਾ ਕਿ ਇਸ ਤਰ੍ਹਾਂ ਲੜਨ ਦੀ ਬਜਾਏ, ਕਿਉਂਕਿ ਮੈਂ ਦੇਖ ਰਿਹਾ ਸੀਗਾ ਸਾਥੀ ਲੜਨ 'ਚ ਜ਼ਿਆਦਾ ਤਰਜੀਹ ਦਿੰਦੇ ਨੇ ਸਾਥ ਦੇਣ ਦੀ ਬਜਾਏ। ਇਹ ਕਾਮਨ ਕਾਜ ਆ ਇਹ। ਮੈਂ congress ਨੂੰ ਫਿਰ ਕਹਿਣਾ, ਤੁਸੀਂ ਆਪਣੇ ਓਰੀਜਨਲ ਰੂਪ 'ਚ ਆ ਜਾਓ, ਥੋੜਾ ਜਿਹਾ ਭਾਰਤੀ ਜਨਤਾ ਪਾਰਟੀ ਦਾ ਖਹਿੜਾ ਛੱਡ ਦਿਓ ਘੰਟੇ ਕੁ ਲਈ, ਤੁਸੀਂ ਘੰਟੇ ਕੁ ਲਈ ਸਾਥ ਦੇ ਦਿਓ ਤਾਂ ਕਿ ਆਪਾਂ punjab ਨੂੰ, ਪੰਜਾਬੀਆਂ ਨੂੰ, ਦੇਸ਼ ਨੂੰ ਦੇਸ਼ ਨੂੰ ਜਿਹੜਾ ਅਸੀਂ ਮੈਸੇਜ ਦੇ ਸਕੀਏ ਕਿ punjab ਜਿਹੜਾ ਉਹ ਯੂਨਾਈਟ ਆ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, thank you.
ਉਹ ਮੈਂ ਤੁਸੀਂ ਬੈਠੋ, ਉਹਨਾਂ ਨੇ ਆਪਦੀ ਗੱਲ ਕਹਿ ਲਈ ਹੈ। ਮੰਤਰੀ।